ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ ਬਾਬਾ ਜੀ, ਆਪਣੇ ਕੋਲੇ ਇਸ ਵਕਤ ਇੱਥੇ ਕਿੰਨੇ ਆ ਘੋੜੇ ਜੀ?
ਇੱਥੇ 60 ਘੋੜੇ ਰੱਖੇ ਵਾਹਿਗੁਰੂ ਜੀ।
ਅੱਛਾ ਜੀ, 60।
ਹਾਂਜੀ, 60 ਘੋੜੇ ਹੈਗੇ।
ਠੀਕ ਹੈ ਜੀ।
ਹਾਂਜੀ।
ਤੇ ਜੀਹਤੇ ਆਪਣੇ ਗੱਦੀ ਵਾਲਾ ਘੋੜਾ ਇਹ ਅੱਗੇ ਪਹਿਲੇ ਨੰਬਰ ਤੇ ਉਹੀ ਹੈ?
ਹਾਂਜੀ, ਜਿਹੜੇ ਪਰਲੇ ਨੰਬਰ ਤੇ ਲਾਲ ਅਬਲਕ ਘੋੜਾ ਹੈਗਾ ਨਾ, ਉਹ ਗੁਰੂ ਸਾਹਿਬ ਦੇ ਗੱਦੀ ਵਾਲਾ ਘੋੜਾ ਹੈਗਾ ਜੀ ਉਹ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਉਹਦੇ ਨਾਲ ਦੇ ਬਾਕੀ ਦੇ ਅੱਗੇ ਵਾਲੇ ਘੋੜੇ ਹੈਗੇ, ਪੰਜਾਂ ਪੈਰਾਂ ਵਾਲੇ ਘੋੜੇ ਹੈਗੇ।
ਉਹ ਪੰਜਾਂ ਪੈਰਾਂ ਦੇ।
ਹਾਂਜੀ, ਜੇ ਬਾਕੀ ਦੇ ਇੱਧਰ ਵਾਲੇ ਹੈਗੇ, ਸਾਰੇ ਸੰਗਤ ਨੇ ਡੋਨੇਟ ਕੀਤੇ ਘੋੜੇ ਹੈਗੇ, ਸਾਰਾ ਚੜਾਵਾ ਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਾਰੇ
ਬਾਕੀ ਇੱਧਰ ਵਾਲੇ ਨਗਾਰੇ ਵਾਸਤੇ ਰੱਖੇ ਹੈਗੇ ਆਪਣੇ ਇੱਧਰ ਪਿੱਛੇ ਵਾਲੇ ਕਮਰੇ ਵਾਲੇ, ਇੱਧਰ ਵਾਲੇ।
ਠੀਕ ਆ। ਤੇ ਇਹ ਇੱਕ ਆਪਣੇ ਇਹ ਜਿਹੜੇ ਘੋੜੇ ਹੀ ਆ ਜਾਂ ਘੋੜੀਆਂ ਵੀ ਆ?
ਇਹ ਸਾਰੇ ਘੋੜੇ ਹੀ ਇੱਥੇ ਆਉਂਦੇ ਜੀ।
ਘੋੜੀ ਨਹੀਂ ਆਉਂਦੀ?
ਘੋੜੀ ਨਹੀਂ, ਸਾਰੇ ਘੋੜੇ ਹੀ ਦਾਨ ਵਿੱਚ ਆਉਂਦੇ ਇੱਥੇ।
ਠੀਕ ਹੈ, ਦਾਨ ਵਿੱਚ ਆਉਂਦੇ। ਠੀਕ ਹੈ ਜੀ, ਧੰਨਵਾਦ ਬਾਬਾ ਜੀ ਜਾਣਕਾਰੀ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਆਏ ਹਾਂ ਅਸੀਂ ਗੁਰੂ ਮਹਾਰਾਜ ਜੀ ਦੇ ਘੋੜੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਜਿਹਤੇ ਮਹਾਰਾਜ ਸਵਾਰੀ ਕਰਦੇ ਹੁੰਦੇ ਸੀ, ਉਹਨਾਂ ਦੀ ਅੰਸ਼ ਵੰਸ਼ ਚੋਂ ਅੱਗੇ ਜਿਹੜੇ ਘੋੜੇ ਆ, ਉਹਨਾਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਤੇ ਦੇਖੋ ਕਿਵੇਂ ਰੰਗ ਭਾਗ ਲੱਗੇ ਆ। ਗੁਰੂ ਦੀਆਂ ਫੌਜਾਂ ਘੋੜਿਆਂ ਦੀ ਜੋ ਦੇਖ ਰੇਖ ਆ ਉਹ ਕਰਦੇ ਆ। ਤੁਹਾਨੂੰ ਦਰਸ਼ਨ ਕਰੇ। ਸੰਗਤਾਂ ਪ੍ਰਤੀ ਜ਼ਰੂਰੀ ਬੇਨਤੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੇ ਘੋੜਿਆਂ ਲਈ ਇੱਕ ਦਿਨ ਦੇ ਛੋਲੇ, ਚਨੇ ਅਤੇ ਚਾਰਾ ਪੱਠਿਆਂ ਦੀ ਭੇਟਾ ਹੇਠ ਲਿਖੇ ਅਨੁਸਾਰ ਹੈ, ਜਿਸ ਦੀ ਸੇਵਾ ਲਿਖਾਰੀ ਸਿੰਘ ਕੋਲੋਂ ਜਮ੍ਹਾਂ ਕਰਵਾ ਕੇ ਰਸੀਦ ਪ੍ਰਾਪਤ ਕਰੋ ਜੀ। ਛੋਲੇ ਚਨੇ ਦੀ ਭੇਟਾ 3500 ਰੁਪਈਆ, ਪੱਠੇ ਚਾਰੇ ਦੀ ਭੇਟਾ ਹੈਗੀ ਆ 4000 ਰੁਪਈਆ ਤੇ ਚੋਕਰ ਦੀ ਭੇਟਾ 1100 ਰੁਪਈਆ। ਬਾਬਾ ਜੀ ਕੋਲੇ ਸਾਰੇ ਸੰਦ, ਟਰੈਕਟਰ ਵਗੈਰਾ, ਟਰਾਲੀਆਂ ਵੀ ਬਾਬਾ ਜੀ ਕੋਲੇ ਆਪਣੇ ਨੇ। ਹਾਲੈਂਡ 5620 ਬਾਬਾ ਜੀ ਕੋਲੇ ਆ। ਆਹ ਤੁਹਾਨੂੰ ਦਰਸ਼ਨ ਕਰਾਈਏ ਘੋੜਿਆਂ ਦੇ। ਆਹ ਦੇਖੋ, ਇਹ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਵਾਲੇ ਘੋੜੇ ਸੀ ਜੋ ਅੰਸ਼ ਵੰਸ਼ 'ਚ। ਇਹ ਗੱਦੀ ਵਾਲਾ ਘੋੜਾ ਜੀ, ਉੱਪਰ ਤੁਸੀਂ ਦੇਖੋ ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਇਹਦਾ ਨਾਮ ਬਾਬਾ ਅਨਮੋਲ ਸਿੰਘ।
ਹਾਂਜੀ।
ਕਰੋ ਜੀ ਦਰਸ਼ਨ। ਅੱਗੇ।
ਹੋਈ ਚਲੋ।
ਇਹ ਤੇ ਜਾਣੀ ਜਦੋਂ ਫਿਰ ਬਾਬਾ ਜੀ ਸਵਾਰੀ ਕਰਦੇ ਆ, ਫਿਰ ਇਹ ਮੁੜਕ ਮੁੜਕ ਹੀ ਹੋ ਜਾਂਦਾ, ਪਸੀਨਾ ਬਹੁਤ ਆਉਂਦਾ। ਜਦੋਂ ਇਹਨੇ ਕੰਨ ਪਿੱਛੇ ਕਰ ਲਏ ਉਦੋਂ ਆਪਦਾ ਬਚ ਕੇ ਰਿਓ। ਜਦੋਂ ਕੰਨ ਪਿੱਛੇ ਕਰ ਲਏ ਉਦੋਂ ਥੋੜ੍ਹਾ ਜਿਹਾ ਅੱਗੇ ਤੁਹਾਨੂੰ ਦਰਸ਼ਨ ਕਰਾਈਏ। ਇਹ ਬਾਬਾ ਜੀ ਦੀ ਅੰਸ਼ ਵੰਸ਼ ਚੋਂ ਹੀ ਆ, ਜਿਹੜੇ ਬਾਬਾ ਜੀ ਦੀ ਘੋੜਾ ਸੀ ਨਾ, ਉਹਦੀ ਵੰਸ਼ ਚੋਂ ਹੀ ਆ ਗਾਂਹ ਅੱਗੇ ਇਹ ਚੱਲਿਆ ਆਉਂਦਾ। ਤੇ ਸਾਰੇ ਘੋੜਿਆਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਦੇਖੋ, ਇਹ ਮੈਂ ਤਾਂ ਜਲਦੀ ਜਾ ਰਿਹਾ ਵਾਂ ਥੋੜ੍ਹਾ ਜਿਹਾ ਬਈ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਨਾ ਲੰਬੀ ਹੋ ਸਕੇ, ਸਾਰੇ ਮੇਰੇ ਵੀਰ ਮਿੱਤਰ ਭਰਾ ਸਾਰੇ ਦਰਸ਼ਨ ਕਰ ਲੈਣ, ਦੇਖ ਲੈਣ ਜੋ ਵੀ ਨਸਲ ਆ। ਹੁਣ ਆਪਾਂ ਨੂੰ ਤਾਂ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ, ਜਿਹੜੇ ਵੀਰ ਮੇਰੇ ਘੋੜੇ ਰੱਖਦੇ ਆ ਉਹਨਾਂ ਨੂੰ ਨਸਲ ਬਾਰੇ ਜਾਣਕਾਰੀ ਹੋਊ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਹੜੀ ਨਸਲ ਆ। ਤੇ ਜਿਵੇਂ ਸਾਨੂੰ ਇੱਥੇ ਦੱਸਿਆ ਗਿਆ ਅਸੀਂ ਉੱਦਾਂ ਵੀਡੀਓ ਬਣਾਈ ਆ। ਦੇਖ ਸਕਦੇ ਹੋ ਤੁਸੀਂ, ਦੇਖੋ ਬਾਬਾ ਜੀ ਦੇ ਘੋੜੇ ਕੁਛ ਜਿਹੜੇ ਚਾਬਕ ਆ ਉਹ ਲੈ ਕੇ ਗਏ ਹੋਏ ਅੱਗੇ।